ਆ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਕੈਂਡੀਡੇਟ ਦਾ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਦਾ ਹੀ ਐਲਾਨ ਕਰਨ ਆਏ ਹਾਂ। ਵਿਰੋਧੀਆਂ ਨੂੰ ਸਬਕ ਸਿਖਾਉਣ ਦੀ ਵੀ ਉਹਨਾਂ ਦੇ ਵੱਲੋਂ ਗੱਲ ਇੱਥੇ ਆਖੀ ਗਈ। ਇਸ ਵੀਡੀਓ 'ਚ ਉਹਨਾਂ ਨੇ ਕਿਹਾ ਕਿ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਅਸੀਂ ਉਸ ਨੂੰ ਬੰਦਾ ਬਣਾਵਾਂਗੇ, ਹਿੰਮਤ ਹੈ ਤਾਂ ਹੱਥ ਵੀ ਲਗਾ ਕੇ ਦਿਖਾਓ ਸਾਡੇ ਬੰਦੇ ਨੂੰ। ਤੇ ਜੈਤੋ ਦੇ ਵਿਧਾਇਕ ਦੀ ਸਿੱਧੀ ਚੇਤਾਵਨੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਨਾਮ ਉਹਨਾਂ ਦਾ ਹੈ ਅਮੋਲਕ ਸਿੰਘ, ਜਿਨ੍ਹਾਂ ਦੇ ਵੱਲੋਂ ਆ ਥ੍ਰੈਟ ਦਿੱਤੀ ਗਈ ਹੈ। ਸਿੱਧੇ ਤੌਰ ਤੇ ਸਾਫ਼ ਸ਼ਬਦਾਂ 'ਚ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਅਸੀਂ ਕੋਈ ਕੈਂਡੀਡੇਟ ਦਾ ਐਲਾਨ ਕਰਨ ਇੱਥੇ ਨਹੀਂ ਆਏ ਹਾਂ, ਅਸੀਂ ਆਪਣੇ ਸਰਪੰਚ ਦਾ ਐਲਾਨ ਕਰਨ ਇੱਥੇ ਆਏ ਹਾਂ। ਵਿਰੋਧੀਆਂ ਨੂੰ ਸਾਡੇ ਵੱਲੋਂ ਸਬਕ ਸਿਖਾਇਆ ਜਾਏਗਾ, ਜੇ ਕੋਈ ਬੰਦਾ ਨਹੀਂ ਬਣਦਾ ਤੇ ਐਤਕੀ ਅਸੀਂ ਉਸ ਨੂੰ ਬੰਦਾ ਬਣਾਵਾਂਗੇ, ਹਿੰਮਤ ਹੈ ਤਾਂ ਹੱਥ ਵੀ ਲਗਾ ਕੇ ਦਿਖਾਓ ਸਾਡੇ ਬੰਦੇ ਨੂੰ।
ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬਣਾਵਾਂਗੇ। ਤੁਹਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਨੂੰ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ, ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਹੀ ਐਲਾਨ ਕਰਨ ਆਏ ਹਾਂ। ਸਾਡਾ ਸਰਪੰਚ ਆ ਤੇ ਸਰਪੰਚ ਬਣੂਗਾ, ਇਹ ਮੈਂ ਤੁਹਾਨੂੰ ਪੱਕੀ। ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੱਕੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਨੂੰ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ, ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਹੀ ਐਲਾਨ ਕਰਨ ਆਏ ਹਾਂ। ਸਾਡਾ ਸਰਪੰਚ ਆ ਤੇ ਸਰਪੰਚ ਬਣੂਗਾ, ਇਹ ਮੈਂ ਤੁਹਾਨੂੰ ਪੱਕੀ। ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੱਕੇ ਕੰਮ। ਅਸੀਂ ਬਣਾਵਾਂਗੇ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਦੇਵਾਨੰਦ ਫੋਨ ਲਾਈਨ ਤੇ ਜੁੜੇ ਹੋਏ ਨੇ। ਦੇਵਾਨੰਦ, ਜਾਨਣਾ ਚਾਹਾਂਗੇ, ਤੁਗਲਕੀ ਫਰਮਾਨ ਜੋ ਹੈ ਜੈਤੋ ਦੇ ਵਿਧਾਇਕ ਦੇ ਵੱਲੋਂ ਸੁਣਾਇਆ ਗਿਆ, ਕਿ ਕੁਝ ਐਕਸ਼ਨ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਲਿਆ ਗਿਆ? ਪੂਰੀ ਆ ਜੋ ਵੀਡੀਓ ਹੈ ਕਦੋਂ ਦੀ ਹੈ?
ਆ ਬਿਲਕੁਲ ਦੱਸ ਜਿਹੜੀ ਵੀਡੀਓ ਹੈ ਕਾਫੀ ਵਾਇਰਲ ਹੋ ਰਹੀ ਹੈ, ਤਾਂ ਕਿਉਂਕਿ ਸਰਪੰਚੀ ਇਲੈਕਸ਼ਨ ਦੌਰ ਚੱਲ ਰਿਹਾ, ਤਾਂ ਵਿਧਾਇਕ ਨੇ ਜਾਂਦੇ ਨੇ ਇੱਕ ਪਿੰਡ, ਉੱਥੇ ਜਾ ਕੇ ਕਹਿੰਦੇ ਨੇ ਕਿ ਅਸੀਂ ਤਾਂ ਐਤਕੀ ਮੈਂਬਰ ਨੇ ਸਰਪੰਚ ਹੀ ਬਣਾ ਬਣਾਉਣ ਆਏ ਆ, ਤਾਂ ਆਪਣੀ ਆਪਣਾ ਸਰਪੰਚ ਬਣਾ ਦਿੱਤਾ। ਦੂਜੇ ਪਾਸੇ ਕਹਿ ਰਹੇ ਨੇ ਕਿ ਸਾਨੂੰ ਪਹਿਲਾਂ ਬਾਹਾਂ ਫੜ ਫੜ ਕੇ ਬਾਹਰ ਕੱਢਿਆ ਜਾਂਦਾ ਸੀ, ਲੇਕਿਨ ਹੁਣ ਅਸੀਂ ਬੰਦੇ ਬਣਾ ਦੇਵਾਂਗੇ।
ਲਿਹਾਜ਼ਾ ਦੂਸਰੀਆਂ ਪਾਰਟੀਆਂ ਵਾਂਗੂ ਫਿਰ ਇੱਕ ਤਰ੍ਹਾਂ ਇਹਨਾਂ ਨੇ ਇੱਕ ਧਮਕੀ ਭਰੇ ਲਿਹਾਜ਼ੇ ਚ ਦੂਜਿਆਂ ਨੂੰ ਸਾਰਿਆਂ ਨੂੰ ਨਸੀਹਤ ਦਿੱਤੀ ਹੈ ਕਿ ਅਸੀਂ ਆਖਰਕਾਰ ਆਪਦਾ ਕੰਮ ਆ ਜਿਹੜਾ ਦਬਕੇ ਨਾਲ ਵੀ ਕਰਾਵਾਂਗੇ। ਤਾਂ ਲੋਕਾਂ 'ਚ ਦੂਜੇ ਪਾਸੇ ਕਿਸੇ ਗੱਲ ਦਾ ਰੋਸ ਹੈ ਕਿ ਆਖਰਕਾਰ ਅਕਾਲੀ ਕਾਂਗਰਸੀਆਂ ਵਾਂਗੂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹ ਇਸ ਤਰ੍ਹਾਂ ਧਮਕੀ ਭਰੇ ਲਹਿਜੇ ਨਾਲ ਗੱਲ ਕਰ ਰਹੇ ਨੇ ਕਿ ਤੁਸੀਂ ਮੈਂਬਰ ਨਹੀਂ, ਅਸੀਂ ਤਾਂ ਸਿਰਫ ਸਰਪੰਚ ਹੀ ਚੁਣਾਂਗੇ।
ਹੂੰ
ਤਾਂ ਇਸ ਗੱਲ ਨੂੰ ਲੈ ਕੇ ਕਾਫੀ ਲੋਕਾਂ 'ਚ ਉੱਥੇ ਰੋਸ ਵੀ ਦੇਖਣ ਨੂੰ ਮਿਲਿਆ ਤੇ ਆਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤਾਂ ਵਿਧਾਇਕਾਂ ਸਾਈ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਸਿਰਫ ਤਾਂ ਕਿਹਾ ਸੀ ਕਿ ਪਿਛਲੇ ਵਾਰ ਸਾਡੇ ਬੰਦਿਆਂ ਨੂੰ ਇਲੈਕਸ਼ਨ ਜਦੋਂ ਲਿਸਟਾਂ ਲੈਣ ਗਏ ਤਾਂ ਬਾਹਰ ਕੱਢ ਦਿੱਤਾ ਗਿਆ ਸੀ, ਤਾਂ ਸਿਰਫ ਅਸੀਂ ਤਾਂ ਇਹ ਕਿਹਾ ਵੀ ਧੱਕਾ ਨਹੀਂ ਹੋਣ ਦੇਣ ਦਿੱਤਾ ਜਾਵੇਗਾ, ਤਾਂ ਬਿਲਕੁਲ ਬੰਦਿਆਂ ਦੀ ਤਰ੍ਹਾਂ ਕੰਮ ਕੀਤਾ ਜਾਵੇ, ਤਾਂ ਜਿਹੜੇ ਆਮ ਲੋਕ ਨੇ ਉਹ ਪਰੇਸ਼ਾਨ ਨਾ ਹੋਣ। ਇਸ ਕਰਕੇ ਵਿਧਾਇਕ ਨੇ ਆਪਣਾ ਪੱਖ ਇਹ ਦੱਸਿਆ ਕਿ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਤਾਂ ਸਰਬਸੰਮਤੀ ਨਾਲ ਜਿਹੜੇ ਸਰਪੰਚ ਚੁਣੇ ਜਾਣ। ਲੇਕਿਨ ਜਿਸ ਦੀ ਵੀਡੀਓ ਇਸ ਦੇ ਉਲਟਾ ਜਿਹੜਾ ਉਹ ਵੀਡੀਓ ਤੋਂ ਪਤਾ ਲੱਗ ਰਿਹਾ ਕਿ ਆਖਰਕਾਰ ਵਿਧਾਇਕ ਨੇ ਸਰਪੰਚ ਕਹਿ ਦਿੱਤਾ ਕਿ ਇਸ ਆਪਣਾ ਸਰਪੰਚ ਹੀ ਅਨਾਉਂਸ ਕਰ ਦਿੱਤਾ, ਮੈਂਬਰ ਨਹੀਂ ਬਣਾਉਣਾ।
ਹੂੰ
ਇਸ ਕਰਕੇ ਕਾਫੀ ਜ਼ਿਆਦਾ ਰੋਸ ਵੀ ਹੈ। ਤਾਂ ਹੁਣ ਵਿਧਾਇਕ ਹੈ ਜਿਹੜਾ ਇਸ ਵਕਤ ਆਪਣਾ ਸਪਸ਼ਟੀਕਰਨ ਇਹ ਦੇ ਰਹੇ ਸੀ ਕਿ ਅਸੀਂ ਆਮ ਲੋਕਾਂ ਨਾਲ ਖੜੇ ਹਾਂ, ਤਾਂ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਸਾਡੇ ਨਾਲ ਪਹਿਲਾਂ ਵਧੀਕੀਆਂ ਸਰਕਾਰਾਂ ਨੇ ਕੀਤੀਆਂ ਤੇ ਅਸੀਂ ਇਸ ਕਰਕੇ।
ਹੂੰ ਜੀ ਦੇਵਾਨੰਦ, ਮੈਂ ਤੁਹਾਡਾ ਰੁਖ ਕਰਨੀ, ਸਾਡੇ ਨਾਲ ਅਮੋਲਕ ਸਿੰਘ ਜੁੜੇ ਹੋਏ ਨੇ, ਆਪ ਜੈਤੋ ਦੇ ਵਿਧਾਇਕ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਡੈਮੋਕ੍ਰੇਸੀ ਚ, ਲੋਕਤੰਤਰ ਚ ਤੁਹਾਡੇ ਵੱਲੋਂ ਇੱਕ ਤੁਗਲਕੀ ਫਰਮਾਨ ਸੁਣਾਇਆ ਗਿਆ ਹੈ।
ਹਾਂਜੀ,
ਜੀ ਜੀ,
ਹੈਲੋ ਮੈਮ ਮੈਮ ਹਾਂਜੀ
ਡੈਮੋਕ੍ਰੇਸੀ ਚ ਮੈਂ ਕਹਿ ਰਹੀ ਹਾਂ ਕਿ ਤੁਹਾਡੇ ਵੱਲੋਂ ਇੱਕ ਤੁਗਲਕੀ ਫਰਮਾਨ ਸੁਣਾਇਆ ਗਿਆ, ਚੇਤਾਵਨੀ ਸਿੱਧੇ ਤੇ ਸਖਤ ਸ਼ਬਦਾਂ 'ਚ ਦਿੱਤੀ ਗਈ ਹੈ।
ਮੈਮ ਕਿਹੜੇ ਫਰਮਾਨ ਜੀ?
ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਤੁਸੀਂ ਚੇਤਾਵਨੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਇੱਥੇ ਬਸ ਆਪਣਾ ਉਮੀਦਵਾਰ ਐਲਾਨ ਨਹੀਂ ਆਏ, ਸਜੋ ਸਗੋਂ ਸਰਪੰਚ ਦਾ ਐਲਾਨ ਕਰਨ ਆਏ ਹਾਂ। ਮੈਂ ਉਸ ਵੀਡੀਓ ਬਾਬਤ ਤੁਹਾਡੇ ਨਾਲ ਗੱਲ ਕਰ ਰਹੀ
ਮੈਮ ਚੋ ਚੋਣ ਪ੍ਰਚਾਰ ਦੇ ਦੌਰਾਨ ਹਰ ਬੰਦਾ ਕਹਿੰਦਾ ਹੁੰਦਾ ਸਾਡਾ ਐਮਐਲਏ ਬਣੂਗਾ, ਸਾਡੀ ਸਰਕਾਰ ਬਣੂਗੀ, ਸਾਡਾ ਸਰਪੰਚ ਬਣੂਗਾ, ਤੇ ਉਹਦੇ 'ਚ ਕੋਈ ਗਲਤ ਨਹੀਂ ਗਾ।
ਹੂੰ ਹੂੰ
ਮੈਂ ਹੀ ਕਿਹਾ ਸੀ ਆਪਦਾ ਸਰਪੰਚ ਬਣਾਉਣਾ ਹੈ।
ਹੂੰ ਨਹੀਂ, ਪਰ ਤੁਸੀਂ ਜੋ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਸਭ ਸਖਤ ਸ਼ਬਦਾਂ 'ਚ ਤੁਸੀਂ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਜੋ ਬੰਦਾ ਨਹੀਂ ਬਣਦਾ ਉਸ ਨੂੰ ਬੰਦੇ ਬਣਾਵਾਂਗੇ, ਸਾਡੇ ਬੰਦੇ ਨੂੰ ਕੋਈ ਹੱਥ ਲਗਾ ਕੇ ਵਿਖਾਏ।
ਹਾਂਜੀ ਮੈਮ, ਲਾਸਟ ਟਾਈਮ ਅਸੀਂ ਜਦੋਂ ਇਲੈਕਸ਼ਨ ਇੱਥੇ ਲੜਿਆ ਸੀਗਾ ਇਸ ਪਿੰਡ 'ਚ, ਉਦੋਂ ਪਹਿਲੀ ਗੱਲ ਸਾਨੂੰ ਫਾਰਮ ਨਹੀਂ ਮਿਲੇ, ਭਰਨ ਨਹੀਂ ਦਿੱਤੇ, ਬਹੁਤ ਔਖੇ ਤਰੀਕੇ ਨਾਲ ਅਸੀਂ ਭਰੇ।
ਹੂੰ
ਵੋਟਾਂ ਦੇ ਦੌਰਾਨ ਪੂਰੀ ਗੁੰਡਾਗਰਦੀ ਹੋਈ, ਸਾਨੂੰ VOTING ਤੱਕ ਬੰਦਿਆਂ ਨੂੰ ਧੱਕੇ ਮਾਰ ਕੇ ਕੁੱਟਮਾਰ ਕੀਤੀ, ਬਾਹਰ ਕੱਢਿਆ ਗਿਆ ਉੱਥੋਂ।
ਹੂੰ ਹੂੰ
ਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਇਸ ਵਾਰ ਕਰਕੇ ਵਿਖਾਇਓ, ਜਿਹੜੀ ਇਲੈਕਸ਼ਨ ਆ ਉਹ ਵੀ ਸਹੀ ਤਰੀਕੇ ਨਾਲ ਹੀ ਕਰਾਵਾਂਗੇ। ਸੋ ਜੇ ਗਾਂਹ ਤੋਂ ਕਿਸੇ ਦਾ ਕੋਈ ਮਨ 'ਚ ਭੁਲੇਖਾ, ਉਹ ਐਤਕੀ ਹੋਣ ਨਹੀਂ ਦਿੱਤਾ ਜਾਊ।
ਹੂੰ
ਉਹਦਾ ਕਾਰਨ ਇੰਨਾ ਹੀ ਸੀ।
ਹੂੰ ਨਹੀਂ, ਤੇ ਇਸ ਲਹਿਜ਼ੇ ਨਾਲ ਗੱਲ ਕਰਨਾ ਕੀ ਜਾਇਜ਼ ਹੈ?
ਮੈਮ ਹੁਣ ਜਿਹੋ ਜਿਹਾ ਬੰਦਾ ਉਹੋ ਜਿਹੀ ਗੱਲ ਕਰਨੀ ਜਾਇਜ਼ ਹੁੰਦੀ ਹੈ।
ਹੂੰ
ਲੋਕ ਉੱਥੇ ਖੜੇ ਸੀਗੇ, ਉਹ ਸਾਰੇ ਜਾਣੇ ਖੁਸ਼ ਸੀ ਇਸ ਗੱਲ ਤੋਂ।
ਹੂੰ
ਹਾਂ, ਜੇ ਹੁਣ ਕੋਈ ਬੰਦਾ ਖਰਾਬ ਕਰਦਾ ਤਾਂ ਉਹਨੂੰ ਸਮਝਾਉਣਾ ਤਾਂ ਜ਼ਰੂਰੀ ਹੈ ਨਾ ਵੀ ਐਂ ਨਹੀਂ ਕੀਤਾ ਜਾ ਸਕਦਾ, ਤੁਹਾਡੇ ਨਾਲ ਵੀ ਹੋ ਸਕਦਾ ਜੇ ਤੁਸੀਂ ਏਦਾਂ ਕਰੋਗੇ।
ਹੂੰ
ਸੋ ਸ਼ਾਂਤੀ ਨਾਲ ਇਲੈਕਸ਼ਨ 'ਚ ਲੜੋ, ਨਹੀਂ ਤਾਂ ਆਪਦੀ ਆਪਦੀ ਜਿਹੜਾ ਮਤਲਬ ਹੈਗਾ ਗਾ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਐਕਸ਼ਨ ਦਾ ਰਿਐਕਸ਼ਨ ਦੇਣ ਦਾ।
ਨਹੀਂ, ਤੁਸੀਂ ਇਸ ਵੀਡੀਓ 'ਚ ਕੁਝ ਲੋਕਾਂ ਨੂੰ ਚੈਲੰਜ ਕਰਦੇ ਹੋਏ ਵਿਖਾਈ ਦੇ ਰਹੇ, ਕਿਹੜੇ ਉਹ ਲੋਕ ਨੇ ਤੇ ਕੀ ਉਹ ਚੈਲੰਜ ਹੈ?
ਅਸਲ ਰਵਾਇਤੀ ਲੀਡਰ ਆ ਜਿਹੜੇ ਰਵਾਇਤੀ ਪੁਰਾਣੇ ਲੀਡਰ ਆ, ਉਹਨਾਂ ਤੋਂ ਨਹੀਂ ਜਰਿਆ ਜਾਂਦਾ ਵੀ ਪਿੰਡ ਦੇ ਵਿੱਚ ਸ਼ਾਂਤੀਪੂਰਵਕ ਇਲੈਕਸ਼ਨ ਹੋਵੇ ਜਾਂ ਸਹੀ ਤਰੀਕੇ ਨਾਲ ਇਲੈਕਸ਼ਨ ਹੋਵੇ।
ਹੂੰ
ਸੋ ਹਰ ਵਾਰ ਹਰ ਵਾਰ ਦੀ ਤਰ੍ਹਾਂ ਉਹ ਉੱਥੇ ਉਵੇਂ ਹੀ ਕਰਦੇ ਆ ਜਿਵੇਂ ਕਰਦੇ ਆਉਂਦੇ ਆ, ਪਰ ਐਤਕੀ ਉਹਨਾਂ ਨੂੰ ਚੇਤਾਵਨੀ ਦਿੱਤੀ ਆ ਵੀ ਇੱਥੇ ਉਹ ਕੰਮ ਨਹੀਂ ਚੱਲਣਾ ਜਿਹੜਾ ਤੁਸੀਂ ਪਹਿਲਾਂ ਕਰਦੇ ਰਹੇ।
ਹੂੰ ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਅਗਰ ਗੁੰਡਾਗਰਦੀ ਹੁੰਦੀ ਹੈ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਸ ਬਾਬਤ ਸ਼ਿਕਾਇਤ ਦੇਣੀ ਚਾਹੀਦੀ ਹੈ?
ਹਾਂਜੀ, ਬਿਲਕੁਲ ਮੈਮ, ਸ਼ਿਕਾਇਤ ਵੀ ਦੇਵਾਂਗੇ।
ਹੂੰ
ਵਾਰਨ ਕੀਤਾ ਉਹਨਾਂ ਨੂੰ ਵੀ ਇਹੋ ਜਿਹਾ ਕੁਝ ਕਰੋਗੇ ਤਾਂ ਭੁਗਤਣਾ ਪਊਗਾ।
ਹੂੰ
ਜ਼ਰੂਰ ਸ਼ਿਕਾਇਤ ਕਰਾਂਗੇ, ਫੇਰ ਹੀ ਭੁਗਤਣਗੇ।
ਹੂੰ ਨਹੀਂ ਤੇ ਜੋ ਤੁਹਾਡੇ ਕੋਲ ਆ ਲਹਿਜ਼ਾ ਇਸ ਵੀਡੀਓ ਜੋ ਯੂਜ਼ ਕੀਤਾ ਗਿਆ ਤੁਹਾਡੇ ਵੱਲੋਂ, ਇਸ ਲੈਂਗੁਏਜ ਦਾ ਯੂਜ਼ ਕੀਤਾ ਗਿਆ, ਤੁਸੀਂ ਜਾਇਜ਼ ਠਹਿਰਾਉਂਦੇ ਹੋ ਇਸ ਨੂੰ?
ਹਾਂਜੀ ਮੈਮ, ਲਹਿਜ਼ਾ ਕੀ ਹੈ ਮੈਮ, ਉਹਨਾਂ ਨੂੰ ਦੱਸਣਾ ਜ਼ਰੂਰੀ ਹੈ।
ਨਹੀਂ, ਪਰ ਸਖਤ ਸ਼ਬਦਾਂ ਚੇਤਾਵਨੀ ਤੁਹਾਡੇ ਵੱਲੋਂ ਦਿੱਤੀ ਗਈ ਹੈ ਕਿ ਸਾਡੇ ਸਰਪੰਚ ਨੂੰ ਕੋਈ ਹੱਥ ਲਗਾਏਗਾ ਤੇ ਅਸੀਂ ਉਸ ਨੂੰ ਛੱਡਾਂਗੇ ਨਹੀਂ, ਕੋਈ ਹੱਥ ਲਗਾ ਕੇ ਵਿਖਾਏ।
ਬਿਲਕੁਲ ਮੈਮ, ਸਖਤ ਸ਼ਬਦਾਂ 'ਚ ਚੇਤਾਵਨੀ ਹੈ। ਨਹੀਂ ਛੱਡਾਂਗੇ ਨਹੀਂ, ਮੈਂ ਬੋਲਿਆ ਕਿਸੇ ਨੂੰ ਵੀ। ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਗੁੰਡਾਗਰਦੀ ਕੀਤੀ ਜਿਹੜੀ ਪਿਛਲੀ ਵਾਰੀ, ਐਤਕੀ ਕਰਕੇ ਵਿਖਾਇਓ, ਸਾਡੇ ਬੰਦੇ ਨੂੰ ਕਿਸੇ ਨੂੰ ਹੱਥ ਲਾ ਕੇ ਦਿਖਾਇਓ, ਫਿਰ ਜਿਹੜੀ ਕਾਰਵਾਈ ਅਸੀਂ ਕਰਾਂਗੇ, ਛੱਡਾਂਗੇ ਥੋੜੀ, ਉਹਦੇ 'ਚ ਦੋ ਰਾਏ ਹੈ ਹੀ ਨਹੀਂ।
ਹੂੰ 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 ਨਹੀਂ, ਅਮਲੋਕ ਸਿੰਘ ਦੀ ਤੁਸੀਂ ਜਨਤਾ ਦੇ ਚੁਣੇ ਹੋਏ ਰਿਪਰੈਜ਼ੈਂਟੇਟਿਵ ਹੋ, ਨੁਮਾਇੰਦੇ ਹੋ, ਇਸ ਤਰੀਕੇ ਦਾ ਅਗਰ ਲੈਂਗੁਏਜ ਇੱਕ ਵਿਧਾਇਕ ਹੀ ਯੂਜ਼ ਕਰੇਗਾ ਤੇ ਜਨਤਾ 'ਚ ਕੀ ਮੈਸੇਜ ਆਏਗਾ?
ਕੁਛ ਕਹੂਗਾ ਤਾਂ ਬਿਲਕੁਲ ਮੈਮ, ਜੇ ਕੋਈ ਕਰੂਗਾ ਤਾਂ ਮੇਰਾ ਫਰਜ਼ ਬਣਦਾ ਗਾ, ਮੈਂ ਜਨਤਾ ਦੇ ਵਾਸਤੇ ਖੜਾ, ਉਹਨਾਂ ਦੇ ਹੱਕ ਵਾਸਤੇ ਖੜਾ, ਤੇ ਜੋ ਵੀ ਗਲਤ ਕਰੂਗਾ ਉਹਨੂੰ ਕਾਨੂੰਨੀ ਪ੍ਰਕਿਰਿਆ ਦੌਰਾਨ ਸਜ਼ਾ ਕਰਾਵਾਂਗੇ, ਨਹੀਂ ਛੱਡਾਂਗੇ ਬਿਲਕੁਲ ਵੀ।
ਹੂੰ ਨਹੀਂ, ਜੋ ਲੈਂਗੁਏਜ ਤੁਹਾਡੇ ਵੱਲੋਂ ਯੂਜ਼ ਕੀਤੀ ਗਈ ਹੈ ਤੁਸੀਂ ਉਹਨੂੰ ਜਸਟੀਫਾਈ ਕਰਦੇ ਹੋ?
ਮੈਮ ਲੈਂਗੁਏਜ ਇਹੀ ਹੈ ਮੇਰੀ, ਹੁਣ ਵੀ ਮੈਂ ਕਹਿੰਦਾ ਗਾ ਵੀ ਜੇ ਕੋਈ ਗਲਤ ਕਰੂਗਾ ਜਾਂ ਕਿਸੇ ਵੀ ਤਰੀਕੇ ਨਾਲ ਕਿਸੇ ਬੰਦੇ ਨੂੰ ਲੜਾਈ ਝਗੜੇ 'ਚ ਠੋਕੂਗਾ ਤਾਂ ਉਹਨੂੰ ਅਸੀਂ ਨਹੀਂ ਛੱਡਾਂਗੇ, ਕਾਨੂੰਨੀ ਕਾਰਵਾਈ ਕਰਾਂਗੇ ਬਿਲਕੁਲ।
ਹੂੰ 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 ਵਿਰੋਧੀਆਂ ਦੇ ਵੱਲੋਂ ਸਰ ਸਵਾਲ ਚੱਕੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਇਸ ਤਰੀਕੇ ਦੀ ਲੈਂਗੁਏਜ ਦਾ ਇਸਤੇਮਾਲ ਕੀਤਾ ਗਿਆ, ਕਿਤੇ ਨਾ ਕਿਤੇ ਥ੍ਰੈਟ ਜੋ ਹੈ ਚੇਤਾਵਨੀ ਦਿੱਤੀ ਗਈ ਹੈ।
ਪੁਲਿਸ ਹੈਗੀ ਆ, ਸਾਰਾ ਕੁਝ ਹੈਗਾ, ਜਮਾਂ ਨਹੀਂ ਛੱਡਦੇ ਅਸੀਂ। ਹਾਂ, ਨਹੀਂ ਛੱਡਾਂਗੇ। ਨਹੀਂ, ਮੇਰੀ ਚੇਤਾਵਨੀ ਇੰਨੀ ਕੁ ਹੈ, ਜਿੱਥੇ ਹੁਣ ਤੱਕ ਮੇਰੇ ਵੀਹ ਤੋਂ ਪੱਚੀ ਪਿੰਡਾਂ 'ਚ ਸਰਬਸੰਮਤੀ ਹੋਈ ਆ, ਮੈਂ ਹਰ ਇੱਕ ਪਿੰਡ 'ਚ ਇਹੀ ਕਿਹਾ, ਭਾਵੇਂ ਬੰਦਾ ਅਕਾਲੀ ਦਲ ਦਾ, ਕਾਂਗਰਸ ਦਾ, ਭਾਜਪਾ ਦਾ, ਚਾਹੇ ਆਮ ਆਦਮੀ ਪਾਰਟੀ ਦਾ, ਜਿੱਥੇ ਸਰਬਸੰਮਤੀ ਹੁੰਦੀ ਆ ਮੈਂ ਆਪਦੇ ਬੰਦਿਆਂ ਨੂੰ ਕਹਿੰਦਾ ਵੀ ਤੁਸੀਂ ਵਿੱਚ ਟਿੱਕਾ ਨਹੀਂ ਲਾਉਣਾਗਾ, ਤੁਸੀਂ ਵੀ ਉਸ ਬੰਦੇ ਤੇ ਸਹਿਮਤ ਹੋ ਜਿੱਥੇ ਪਿੰਡ ਸਹਿਮਤ ਹੁੰਦਾ।
ਹੂੰ ਹੂੰ
ਸੋ ਇਸ ਕਰਕੇ ਅਸੀਂ ਹੁਣ ਤੱਕ ਵੀਹ ਪੱਚੀ ਪਿੰਡਾਂ ਪੱਚੀ ਪਿੰਡਾਂ ਦੇ ਵਿੱਚ ਸਰਬਸੰਮਤੀ ਕਰਾ ਚੁੱਕੇ ਹਾਂ।
ਹੂੰ ਹੂੰ
ਔਰ ਰਹੀ ਗੱਲ ਜੇ ਕੋਈ ਬੰਦਾ ਮਤਲਬ ਹਰ ਜਗ੍ਹਾ ਤੇ ਜਿੱਥੇ ਇਲੈਕਸ਼ਨ ਹੁੰਦਾ ਉੱਥੇ ਆਪਦਾ ਚੋਣ ਪ੍ਰਚਾਰ ਕਰਨ ਦਾ ਹੱਕ ਆ।
ਹੂੰ
ਸੋ ਅਸੀਂ ਚੋਣ ਪ੍ਰਚਾਰ ਕਰਨ ਗਏ ਸੀ ਤੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣ ਗਿਆ ਸੀ, ਕੋਈ ਮੈਂ ਭੱਜਦਾ ਨਹੀਂ ਆਪਦੀ ਗੱਲ ਤੋਂ, ਦਿੱਤੀ ਹੈ ਵਾਰਨਿੰਗ ਵੀ ਜੇ ਕੋਈ ਗਲਤ ਕਰੋਗੇ ਤਾਂ ਫਿਰ ਭੁਗਤਣਾ।
ਹੂੰ ਸਰ, ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਮੈਸੇਜ ਦੇ ਨਾਲ ਜੋ ਉੱਥੇ ਸਥਾਨਕ ਲੋਕ ਨੇ, ਕਿਤੇ ਨਾ ਕਿਤੇ ਉਹਨਾਂ 'ਚ ਰੋਸ ਪਾਇਆ ਜਾਏਗਾ?
ਬਿਲਕੁਲ
ਕਿਉਂਕਿ ਜ਼ਾਹਰ ਜਿਹੀ ਗੱਲ ਹੈ ਕਿ ਕਈ ਹੋਰ ਕੈਂਡੀਡੇਟ ਵੀ ਜ਼ਰੂਰ ਸਰਪੰਚ ਦੀ ਚੋਣ ਲੜਨਾ ਚਾਹੁੰਦੇ ਹੋਣਗੇ।
ਨਹੀਂ ਰੋਸ ਪਾਇਆ ਜਾਏਗਾ। ਬਿਲਕੁਲ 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 ਨਹੀਂ। ਜਿੱਥੇ ਮੈਂ ਗਿਆ ਸੀਗਾ ਉੱਥੇ ਲੋਕਾਂ ਨੇ ਸਪੈਸ਼ਲ ਡਰ ਦੇ ਮਾਹੌਲ 'ਚ ਇਹ ਗੱਲ ਕਹੀ ਸੀ ਜੀ ਸਾਡੇ ਨਾਲ ਧੱਕਾ ਕਰਦੇ ਆ।
ਹੂੰ ਹੂੰ
ਮੈਨੂੰ ਸਟੇਜ ਤੇ ਚੜਨ ਤੋਂ ਪਹਿਲਾਂ ਵੀ ਪਿਛਲੀ ਵਾਰੀ ਵੀ ਕੀਤਾ ਸਾਡੇ ਨਾਲ, ਐਤਕੀ ਵੀ ਸਾਨੂੰ ਡਰਾਉਂਦੇ ਫਿਰਦੇ ਆ।
ਹੂੰ
ਤਾਂ ਮੈਂ ਉਹਨਾਂ ਨੂੰ ਦੱਸਣ ਆਇਆ ਸੀ ਵੀ ਕੋਈ ਚੱਕਰ ਨਹੀਂ, ਮੈਂ ਖੜਾਂਗਾ, ਤੁਸੀਂ ਜਿਹੜਾ ਚੋਣ ਪ੍ਰਕਿਰਿਆ ਉਹ ਸਹੀ ਤਰੀਕੇ ਨਾਲ ਹੋਊਗੀ, ਪ੍ਰਸ਼ਾਸਨ ਦੀ ਨਿਗਰਾਨੀ 'ਚ ਹੋਊਗੀ, ਤੁਸੀਂ ਬੇਚਿੱਤ ਹੋ ਕੇ ਆਪਦੀ ਜਿਹੜੀ ਵੋਟ ਆ ਉਹ ਪਾਓ ਜਾ ਕੇ।
ਹੂੰ ਨਹੀਂ ਤੇ ਤੁਸੀਂ ਆ ਸਾਰਾ ਜੋ ਲੋਕਾਂ ਦਾ ਵੱਲੋਂ ਕਹਿਣਾ ਸੀਗਾ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤੇ ਤੁਸੀਂ ਆ ਮਸਲਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਚੁੱਕਿਆ?
ਹਾਂ ਬਿਲਕੁਲ ਲਿਖਾਂਗੇ ਹੁਣ ਜਦੋਂ ਹੋਊਗਾ। ਹੁਣ ਜਦੋਂ ਹੁਣ ਹਜੇ ਹੋਇਆ ਹੀ ਨਹੀਂ ਕੁਝ, ਫਿਰ ਕਿਉਂ ਕਹੀਏ? ਹੁਣ ਉਹਨਾਂ ਨੂੰ ਇੱਕ ਵਾਰੀ ਵਾਰਨ ਕਰਤਾ, ਨਹੀਂ ਤਾਂ ਲਿਖਾਂਗੇ।
ਹੂੰ ਹੂੰ ਨਹੀਂ ਤੇ ਕਦੋਂ ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਜਾਏਗੀ?
ਹਾਂਜੀ, ਉਹ ਤਾਂ ਜਦੋਂ ਕੁਝ ਕਰਨਗੇ ਹੁਣ ਜਦੋਂ ਮੈਮ ਕੋਈ ਉੱਥੇ ਗਲਤ ਕੰਮ ਹੋਊਗਾ, ਜਦੋਂ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕਰੂਗਾ, ਕੋਈ ਕੁੱਟਮਾਰ ਕਰਨ ਦੀ ਜਾਂ ਧਮਕਾਉਣ ਦੀ, ਉਦੋਂ ਅਸੀਂ ਸ਼ਿਕਾਇਤ ਕਰਾਂਗੇ।
ਹੂੰ ਹੂੰ ਨਹੀਂ, ਜਿਸ ਪਿੰਡ 'ਚ ਤੁਸੀਂ ਇਸ ਨੂੰ ਲੈ ਕੇ ਗਏ, ਕੈਂਡੀਡੇਟ ਨੂੰ ਲੈ ਕੇ ਗਏ, ਤੁਹਾਡਾ ਕਹਿਣਾ ਸੀ ਵੀਡੀਓ 'ਚ ਹਾਲਾਂਕਿ ਆ ਸਾਫ਼ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਆ ਕੈਂਡੀਡੇਟ ਨਹੀਂ ਹੈ, ਅਸੀਂ ਸਰਪੰਚ ਦਾ ਹੀ ਐਲਾਨ ਕਰਨਾ ਹੈ। ਕਿ ਉਸ ਪਿੰਡ 'ਚ ਹੋਰ ਕੋਈ ਨਹੀਂ ਹੈ ਜੋ ਉਮੀਦਵਾਰੀ ਆਪਣੀ ਜਤਾ ਰਿਹਾ ਹੈ ਤੇ ਪੰਚੀ ਦੇ ਲਈ, ਸਰਪੰਚ ਦੇ ਲਈ ਚੋਣ ਲੜਨਾ ਚਾਹੁੰਦਾ ਹੈ?
ਬਿਲਕੁਲ ਮੈਮ, ਹਜੇ ਕੋਈ ਉੱਥੇ ਸਰਪੰਚ ਦਾ ਹੋਰ ਕਿਸੇ ਨੇ ਉਮੀਦਵਾਰ ਤਾਂ ਨਹੀਂ ਐਲਾਨਿਆ, ਬਟ ਜੇ ਕੋਈ ਐਲਾਨਦਾ ਤਾਂ ਉਹ ਐਲਾਨ ਲੈਣਗੇ, ਇਲੈਕਸ਼ਨ ਲੜ ਲੈਣਗੇ।
ਹੂੰ
ਬਾਕੀ ਦੂਜੀ ਗੱਲ ਇਹ ਆ, ਹਰ ਬੰਦਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਦੋਂ ਕੋਈ ਐਮ ਐਲ ਏ ਖੜਦਾ ਚਾਹੇ ਸਰਪੰਚ ਖੜਦਾ, ਉਹ ਇਹੀ ਕਹਿੰਦਾ ਵੀ ਸਾਡਾ ਹੀ ਐਮ ਐਲ ਏ ਬਣੂਗਾ, ਤੇ ਮੈਂ ਵੀ ਕਹਿੰਦਾ ਸਾਡਾ ਹੀ ਸਰਪੰਚ ਬਣੂਗਾ।
ਹੂੰ ਹੂੰ
ਇਹ ਤਾਂ ਚੋਣ ਪ੍ਰਕਿਰਿਆ ਦਾ ਹਿੱਸਾ, ਚੋਣ ਪ੍ਰਚਾਰ ਦਾ ਹਿੱਸਾ ਹੈ।
ਹੂੰ
ਤੇ ਇਹੀ ਮੈਂ ਇਹੀ ਕਹਿੰਦੇ ਆ ਵੀ ਸਰਕਾਰ ਵੀ ਸਾਡੀ ਬਣੂਗੀ, ਤੇ ਉਹਦੇ ਚ ਕਹਿਣ ਚ ਕੀ ਗਲਤ ਹੈ?
ਹੂੰ
ਮੈਂ ਕਿਹਾ ਸਰਪੰਚ ਵੀ ਸਾਡਾ ਹੀ ਬਣੂਗਾ, ਇਹੀ ਸਰਪੰਚ ਬਣੂਗਾ, ਉਹਦੇ ਚ ਕਹਿਣਾ ਤਾਂ ਹੈਗੀ, ਚੋਣ ਪ੍ਰਚਾਰ ਆ ਸਾਡਾ।
ਹੂੰ ਜੀ ਅਮੋਲਕ ਜੀ, ਜਿਸ ਤਰੀਕੇ ਦੀ ਤੁਸੀਂ ਲਹਿਜ਼ਾ ਯੂਜ਼ ਕੀਤਾ, ਤੁਹਾਨੂੰ ਰਿਗਰੈਟ ਹੈ ਕਿ ਇਹੋ ਜਿਹਾ ਕਰਨਾ ਚਾਹੀਦਾ ਹੈ ਲਹਿਜ਼ਾ ਯੂਜ਼?
ਮੈਮ ਰਿਗਰੈਟ ਤਾਂ ਤਾਂ ਹੋਵੇ ਜੇ ਮੈਂ ਕੁਛ ਕਿਸੇ ਨੂੰ ਨਿੱਜੀ ਤੌਰ ਤੇ ਬੋਲਿਆ ਹੋਵੇ। ਮੈਂ ਸ਼ਰਾਰਤੀ ਅਨਸਰਾਂ ਨੂੰ ਕਿਹਾ ਵੀ ਸ਼ਰਾਰਤ ਨਹੀਂ ਕਰਨੀ, ਤੇ ਉਹ ਅਸੀਂ ਕਰਨ ਨਹੀਂ ਦੇਣੀ।
ਜੀ ਹੂੰ
ਕੋਈ ਰਿਗਰੈਟ ਨਹੀਂ ਮੈਨੂੰ ਇਸ ਗੱਲ ਦਾ।
ਹੂੰ
ਜੇ ਮੈਂ ਗਲਤ ਅਨਸਰਾਂ ਨੂੰ ਰੋਕਣਾ ਵਾਸਤੇ ਜੇ ਮੈਨੂੰ ਇਹੋ ਜਿਹਾ ਕੁਛ ਕਹਿਣਾ ਪੈਂਦਾ ਤਾਂ ਉਹ ਜ਼ਰੂਰੀ ਹੈ, ਨਹੀਂ ਤਾਂ ਹੋ ਸਕਦਾ ਆਮ ਲੋਕ
ਵੀਡੀਓ 'ਚ ਤੁਸੀਂ ਕੁਝ ਸ਼ਖਸ ਦਾ ਜ਼ਿਕਰ ਕਰ ਰਹੇ ਹੋ, ਚੈਲੰਜ ਕਰ ਰਹੇ ਹੋ, ਕਿਹੜੇ ਉਹ ਸ਼ਖਸ ਨੇ ਸਰ?
ਉਹ ਪਤਾ ਮੈਮ ਉਹਨਾਂ ਨੂੰ, ਸਾਰੇ ਪਿੰਡ ਨੂੰ ਪਤਾ ਉਹਨਾਂ ਦੇ ਕਿਹੜੇ ਸੱਚੇ।
ਹੂੰ
ਮੈਂ ਉਹਨਾਂ ਨੂੰ ਨਾਂ ਲੈ ਕੇ ਉਹਨਾਂ ਦੀ ਮਸ਼ਹੂਰੀ ਨਹੀਂ ਕਰਨਾ ਚਾਹੁੰਦਾ, ਐਡ ਨਹੀਂ ਕਰਨਾ ਚਾਹੁੰਦਾ।
ਹੂੰ
ਸੋ ਕੋਈ ਗੱਲ ਨਹੀਂ, ਜਦੋਂ ਕੁਛ ਕਰਨਗੇ ਅਸੀਂ ਚੋਣ ਕਮਿਸ਼ਨ ਨੂੰ ਵੀ ਲਿਖਾਂਗੇ, ਪ੍ਰਸ਼ਾਸਨ ਨੂੰ ਵੀ ਲਿਖਾਂਗੇ, ਪਤਾ ਲੱਗ ਜੂਗਾ ਉਹਨਾਂ ਨੂੰ।
ਹੂੰ
ਵੈਸੇ ਉਹ ਮੈਨੂੰ ਲੱਗਦਾ ਹੁਣ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਲੋਕ ਵੀ ਇਸ ਵਾਰ ਅੱਕੇ ਹੋਏ ਆ ਉਹਨਾਂ ਗੱਲਾਂ ਤੋਂ।
ਹੂੰ ਨਹੀਂ, ਪਿੰਡ ਵਾਲੇ ਆਪ ਇਸ ਬਾਬਤ ਸ਼ਿਕਾਇਤ ਲੈ ਕੇ ਤੁਹਾਡੇ ਕੋਲ ਪਹੁੰਚੇ ਸੀ?
ਬਿਲਕੁਲ ਬਿਲਕੁਲ ਮੈਡਮ, ਮੈਂ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਮੈਨੂੰ ਵੀਹ ਜਣਿਆਂ ਨੇ ਇਹ ਗੱਲ ਕਹੀ ਹੈ ਵੀ ਇੱਥੇ ਹਰ ਵਾਰੀ, ਮਤਲਬ ਜਿੰਨੀ ਵਾਰੀ ਵੀ ਇਲੈਕਸ਼ਨ ਹੋਏ ਆ, ਜੇ ਅਕਾਲੀ ਦਲ ਦੀ ਸਰਕਾਰ ਸੀ ਉਦੋਂ, ਜੇ ਕਾਂਗਰਸ ਦੀ ਸਰਕਾਰ ਸੀ ਉਦੋਂ, ਤਾਂ ਜਿਹੜੇ ਸ਼ਰਾਰਤੀ ਅਨਸਰ ਆ ਹਮੇਸ਼ਾ ਤੋਂ ਹੀ ਧੱਕੇਸ਼ਾਹੀ ਕਰਦੇ ਆ।
ਹੂੰ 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 ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਮੋਲਕ ਸਿੰਘ ਜੀ। ਉਹਨਾਂ ਦੇ ਵੱਲੋਂ ਆਪਣਾ ਪੱਖ ਜੋ ਹੈ ਉਹ ਰੱਖਿਆ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਪਿੰਡ ਦੇ ਲੋਕ ਸੀ, ਕਾਫੀ ਪਰੇਸ਼ਾਨ ਸੀ ਧੱਕੇਸ਼ਾਹੀ ਤੋਂ, ਧੱਕਾ ਉਹਨਾਂ ਦੇ ਨਾਲ ਹੋ ਰਿਹਾ ਹੈ। ਹਾਲਾਂਕਿ ਇਸ ਬਾਬਤ ਸ਼ਿਕਾਇਤ ਲੈ ਕੇ ਆ ਐਮਐਲਏ ਦੇ ਕੋਲ ਪਹੁੰਚੇ। ਹਾਲਾਂਕਿ ਐਮਐਲਏ ਉਸ ਪਿੰਡ 'ਚ ਪਹੁੰਚੇ ਤੇ ਸਖਤ ਲਹਿਜੇ 'ਚ ਕਿਤੇ ਨਾ ਕਿਤੇ ਚੇਤਾਵਨੀ ਜ਼ਰੂਰ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਇੱਥੇ ਆ ਅਸੀਂ ਕੋਈ ਕੈਂਡੀਡੇਟ ਦਾ ਐਲਾਨ ਕਰਨ ਨਹੀਂ ਆਏ ਹਾਂ, ਸਗੋਂ ਸਰਪੰਚ ਦਾ ਐਲਾਨ ਕਰਨ ਆਏ ਹਾਂ। ਜੇ ਕੋਈ ਬੰਦਾ ਨਹੀਂ ਬਣਦਾ ਤੇ ਐਤਕੀ ਅਸੀਂ ਉਸ ਨੂੰ ਬੰਦਾ ਬਣਾਵਾਂਗੇ। ਹਾਲਾਂਕਿ ਐਮਐਲਏ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਲੋੜ ਪਈ ਤਾਂ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਕੋਲ ਵੀ ਇਸ ਬਾਬਤ ਜੋ ਹੈ ਉਹ ਸ਼ਿਕਾਇਤ ਦਰਜ ਕਰਵਾਵਾਂਗੇ। ਆਓ ਇੱਕ ਵਾਰ ਫਿਰ ਤੋਂ ਸੁਣਨੇ ਹਾਂ ਕਿ ਵਿਧਾਇਕ ਦੇ ਵੱਲੋਂ ਕੀ ਕੁਝ ਵੀਡੀਓ 'ਚ ਕਿਹਾ ਗਿਆ।
ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਨੂੰ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ, ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀ ਹਿੰਮਤ ਆ ਤਾਂ ਹੱਥ ਵੀ ਲਾ ਕੇ ਆਏ ਕੋਈ ਸਾਡੇ ਬੰਦਿਆਂ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ, ਅਸੀਂ ਸਰਪੰਚ ਹੀ ਐਲਾਨ ਕਰਨ ਆਏ ਹਾਂ। ਸਾਡਾ ਸਰਪੰਚ ਆ ਤੇ ਸਰਪੰਚ ਬਣੂਗਾ, ਇਹ ਮੈਂ ਤੁਹਾਨੂੰ ਪੱਕੀ। ਔਰ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਐਤਕੀ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਬਣਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੱਕੇ।